ਸਵਾਗਤ ਹੈ ਸਾਡਾ Punjabi silayi kadayi ਚੈਨਲ ਤੇ। ਅੱਜ ਅਸੀਂ ਤੁਹਾਨੂੰ ਕੈਂਚੀ ਬਾਰੇ ਜਾਣਕਾਰੀ ਦੇਵਾਂਗੇ ਜੋ ਅਸੀਂ ਆਨਲਾਈਨ ਮੰਗਵਾਈ ਆ। ਇੰਟਰਨੈਟ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ ਲੇਜ਼ਰ ਵਾਲੀ ਕੈਂਚੀ। ਅਸੀਂ ਸੋਚਿਆ ਚਲੋ ਅਸੀਂ ਵੀ ਮੰਗਵਾ ਕੇ ਦੇਖਦੇ ਹਾਂ। ਇਸ ਬਾਕਸ ਦੇ ਵਿੱਚ ਆਨਲਾਈਨ ਅਸੀਂ ਇਹ ਕੈਂਚੀ ਮੰਗਵਾਈ ਹੈ ਜੀ। ਪਹਿਲਾਂ ਇਸਨੂੰ ਆਪਾਂ ਓਪਨ ਕਰਦੇ ਹਾਂ। ਓਪਨ ਕਰਨ ਤੋਂ ਬਾਅਦ ਦੇਖਾਂਗੇ ਵੀ ਕਿਸ ਤਰ੍ਹਾਂ ਦਾ ਇਹ ਕੰਮ ਕਰਦੀ ਹੈ, ਕਿੱਦਾਂ ਦੀ ਹੈ। ਇਹ ਹੈਗੀ ਹੈ ਲੇਜ਼ਰ ਵਾਲੀ ਕੈਂਚੀ। ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈਗੀ ਕਿਉਂਕਿ ਇਹਦੇ ਲਾਈਟ ਚੱਲਦੀ ਹੈਗੀ। ਕਹਿੰਦੇ ਨੇ ਵੀ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਜਦੋਂ ਆਪਾਂ ਇਸਤੇਮਾਲ ਕਰਾਂਗੇ ਉਸ ਤੋਂ ਬਾਅਦ ਹੀ ਆਪਾਂ ਨੂੰ ਪਤਾ ਚੱਲੂਗਾ ਵੀ ਕਿੱਦਾਂ ਦਾ ਇਹ ਕੰਮ ਕਰਦੀ ਹੈ। ਇਸ ਦੇ ਨਾਲ ਹੀ ਆਪਾਂ ਨੂੰ ਮਿਲਿਆ ਹੋਇਆ, ਜਿਸ ਦੇ ਉੱਪਰ ਸਾਰਾ ਜਾਣਕਾਰੀ ਦਿੱਤੀ ਹੋਈ, ਦੱਸਿਆ ਹੋਇਆ ਵੀ ਇਹ ਕਿੱਦਾਂ ਕੰਮ ਕਰਦੀ ਹੈ। ਤਿੰਨ ਇਸ ਦੇ ਵਿੱਚ ਸੈੱਲ ਪੈਂਦੇ ਨੇ। ਸੈੱਲ ਇਸ ਜਗ੍ਹਾ 'ਤੇ ਪੈਂਦੇ ਨੇ ਕਿਉਂਕਿ ਇਹ ਜਗ੍ਹਾ ਇਹਨਾਂ ਨੇ ਇਸ ਦੇ ਉੱਪਰ ਦਿੱਤੀ ਹੋਈ ਹੈਗੀ। ਜੋ ਇਸ ਦਾ ਔਨ ਕਰਨ ਦਾ ਬਟਨ ਆ ਉਹ ਹੈਗਾ ਇਹ ਵਾਲਾ। ਇਹਨੂੰ ਆਪਾਂ ਔਨ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਕਿੱਦਾਂ ਇਹ ਕੰਮ ਕਰੂਗੀ। ਹਾਂਜੀ, ਇਹ ਦੇਖੋ, ਇਹਦੇ ਵਿੱਚ ਲਾਈਟ ਚੱਲ ਰਹੀ ਹੈਗੀ। ਜਿਸ ਤਰ੍ਹਾਂ ਕਿ ਕਹਿ ਦਿੰਦੇ ਵੀ ਆਪਾਂ ਨੂੰ ਨਿਸ਼ਾਨ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੀ ਵੀ ਜਗ੍ਹਾ ਤੋਂ ਆਪਾਂ ਨੇ ਕਟਿੰਗ ਕਰਨੀ ਹੈ, ਇਸ ਤਰ੍ਹਾਂ ਸਿੱਧੇ ਤਰੀਕੇ ਨਾਲ ਕਰ ਸਕਦੇ ਹਾਂਗੇ। ਆਪਾਂ ਵੀ ਦੇਖਦੇ ਹਾਂ ਕੱਪੜੇ ਦੇ ਉੱਪਰ ਕਟਿੰਗ ਕਰਕੇ। ਇਹਨੂੰ ਬੱਚੇ ਤੋਂ ਤੁਸੀਂ ਦੂਰ ਰੱਖੋ, ਇਹ ਵੀ ਉੱਪਰ ਦੱਸਿਆ ਹੋਇਆ, ਕਿਉਂਕਿ ਇਹਦੀ ਜੋ ਲਾਈਟ ਆ ਬਹੁਤ ਜ਼ਿਆਦਾ ਤਿੱਖੀ ਹੈਗੀ। ਕੋਈ ਵੀ ਆਪਣੇ ਕਟਿੰਗ ਕਰਨੀ ਆ ਇਸ ਤਰੀਕੇ ਨਾਲ, ਜਿਸ ਤਰ੍ਹਾਂ ਕਿ ਆਪਾਂ ਚੌਕ ਲਾਉਂਦੇ ਹੁੰਦੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਹੀ ਇਹ ਸਿੱਧਾ ਨਿਸ਼ਾਨ ਜਾਂਦਾ। ਇਸ ਇਸ ਤਰੀਕੇ ਨਾਲ ਆਪਾਂ ਬਿਲਕੁਲ ਸਿੱਧਾ ਕੱਪੜਾ ਕੱਟ ਸਕਦੇ ਹਾਂ। ਇਸ ਕਰਕੇ ਇਹਨਾਂ ਨੇ ਲਾਈਟ ਦਿੱਤੀ ਹੋਈ ਹੈ ਨਾਲ। ਤਿੰਨ ਇਹਦੇ ਵਿੱਚ ਸੈੱਲ ਪੈਂਦੇ ਨੇ। ਸਾਈਜ਼ ਇਹਦਾ ਥੋੜ੍ਹਾ ਛੋਟਾ, ਕਿਉਂਕਿ ਆਪਾਂ ਜੋ ਟੇਲਰ ਹੁੰਦੇ ਆ ਵੱਡੀਆਂ ਕੈਂਚੀਆਂ ਦਾ ਇਸਤੇਮਾਲ ਕਰਦੇ ਆ, ਜਿਸ ਤਰ੍ਹਾਂ ਕਿ ਇਸ ਤਰ੍ਹਾਂ ਦੀਆਂ। ਇਹ ਆਪਣੇ ਕੋਲ ਵੱਡੀਆਂ ਕੈਂਚੀਆਂ ਗਿਆਰਾਂ ਇੰਚੀ ਕੈਂਚੀ ਹੈਗੀ, ਇਸ ਕਰਕੇ ਆਪਾਂ ਨੂੰ ਬਹੁਤ ਛੋਟੀ ਲੱਗ ਰਹੀ ਹੈਗੀ ਕੈਂਚੀ। ਕੈਂਚੀ ਠੀਕ ਆ, ਜਿਸ ਤਰ੍ਹਾਂ ਕੋਈ ਵੀ ਆਪਣੇ ਹਲਕਾ ਛੋਟਾ ਕੱਪੜਾ ਕੱਟਣਾ ਉਸਦੇ ਲਈ ਠੀਕ ਆ, ਕਿਉਂਕਿ ਜ਼ਿਆਦਾ ਜੇਕਰ ਆਪਣੇ ਕੋਈ ਵੀ ਪੈਂਟ ਦਾ ਕੱਪੜਾ ਕੱਟਣਾ ਉਹਦੇ ਲਈ ਇਹਦਾ ਸਾਈਜ਼ ਛੋਟਾ। ਵੈਸੇ ਛੋਟੇ ਮੋਟੇ ਕੰਮ ਕਰਨ ਲਈ ਠੀਕ ਆ ਗਈ ਕੈਂਚੀ, ਕਿਉਂਕਿ ਆਪਾਂ ਹੈਵੀ ਕੈਂਚੀਆਂ ਵਰਤਦੇ, ਇਸ ਕਰਕੇ ਛੋਟੀ ਲੱਗ ਰਹੀ ਹੈਗੀ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਕਿੱਦਾਂ ਦੀ ਲੱਗੀ। ਲੇਜ਼ਰ ਆਪਣੇ ਇਸ ਜਗ੍ਹਾ ਤੋਂ ਬੰਦ ਕਰਤੀ। ਕੈਂਚੀ ਵੈਸੇ ਠੀਕ ਆ ਰੇਟ ਦੇ ਹਿਸਾਬ ਨਾਲ ਅਸੀਂ ਆਨਲਾਈਨ ਮੰਗਵਾਈ ਹੈ। ਪ੍ਰਾਈਜ਼ ਇਸਦਾ ਪੰਜ ਛੇ ਸੌ ਦੇ ਵਿੱਚ ਆ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਕੈਂਚੀ ਕਿੱਦਾਂ ਦੀ ਲੱਗੀ। ਤੁਸੀਂ ਸਾਨੂੰ ਹਾਂਜੀ ਦੱਸੋ ਵੀ ਆਪਾਂ ਨੂੰ ਪੁਰਾਣੀ ਕੈਂਚੀ ਵਧੀਆ ਲੱਗੀ ਜਾਂ ਤੁਹਾਨੂੰ ਇਹ ਕੈਂਚੀ ਵਧੀਆ ਲੱਗਦੀ ਹੈਗੀ। ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।